ਬਾਹਰ ਆ, ਹੁਣ ਬਾਹਰ ਆ ਇੱਕ ਮਿੰਟ। ਆਹ ਭਾਜੀ, ਪੈਸੇ ਲੈ ਲੈ ਕੇ ਬਿਨਾਂ ਨੰਬਰਾਂ ਤੋਂ ਅੰਦਰ ਭੇਜੀ ਜਾਂਦਾ ਬੰਦੇ।
ਆ ਬੰਦੇ ਨੂੰ ਬਾਹਰ ਭਜਾਇਆ ਹੋਇਆ।
ਆ ਤੈਨੂੰ ਵੀ ਨਹੀਂ ਭੇਜਿਆ। ਆ 9 ਨੰਬਰ ਆ, ਦੇਖੋ।
ਪੈਸੇ ਦੀ ਮੰਗ ਕੀਤੀ, ਪੈਸੇ ਦੀ।
ਪੈਸੇ ਮੰਗੇ ਪੈਸੇ ਲੈ ਕੇ ਪੈਸੇ ਲੈ ਅੰਦਰ ਆਓ, ਆ ਸਾਰੇ ਜਿੰਨਾਂ ਕੋਲ ਲਏ ਆ। ਅਸੀਂ 2:30 ਵਜੇ ਕੈਮਰੇ 'ਚ ਕਢਾਓ ਕਿੰਨੀ ਦੇਰ ਤੁਸੀਂ ਡੀਸੀ ਲੱਗੇ ਹੋ?
ਇਸ ਗੱਲ ਦੀ ਕਸਮ ਖਾਨਾ ਮੈਂ, ਕੋਈ ਪੈਸਾ ਨਹੀਂ ਕਿਸੇ ਨੇ ਲਿਆ, ਸਾਹਮਣੇ ਕੋਈ ਪੈਸਾ ਨਹੀਂ ਲਿਆ।
2.5 ਘੰਟੇ ਲੇਟ ਹੋ ਸਕਦੀ ਹੈ? 2.5 ਘੰਟੇ ਲੇਟ ਹੋ ਸਕਦੀ ਹੈ? 2.5 ਘੰਟੇ ਤੋਂ ਅਸੀਂ ਖੜੇ ਆ, ਜਿਹੜਾ ਹੁਣੇ ਆਇਓ ਅੰਦਰ ਚੱਲ ਜਾਵੇ, ਜਿਹੜਾ 2.5 ਘੰਟੇ ਤੋਂ ਖੜਾ ਖੜਾ ਰਵੇ।
Ludhiana ਦੇ ਸਿਵਲ ਹਸਪਤਾਲ ਦੀ ਐਮਰਜੈਂਸੀ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਆਏ ਕੁਝ ਲੋਕਾਂ ਨੇ ਸਿਵਲ ਹਸਪਤਾਲ ਐਮਰਜੈਂਸੀ ਦੇ ਸੁਰੱਖਿਆ ਕਰਮਚਾਰੀਆਂ ਅਤੇ ਸਟਾਫ ਤੇ ਆਰੋਪ ਲਗਾਏ ਕਿ ਉਹ ਲੰਬੇ ਸਮੇਂ ਤੋਂ ਐਮਰਜੈਂਸੀ ਦੇ ਬਾਹਰ ਖੜੇ ਹਨ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਜਿਹੜੇ ਲੋਕ ਬਾਅਦ ਦੇ ਵਿੱਚ ਆਏ ਨੇ ਉਹਨਾਂ ਤੋਂ ਰਿਸ਼ਵਤ ਲੈ ਕੇ ਉਹਨਾਂ ਨੂੰ ਤੁਰੰਤ ਭੇਜਿਆ ਜਾ ਰਿਹਾ ਹੈ। ਪਰ ਜਿਹੜੇ ਮਰੀਜ਼ ਬਾਹਰ ਖੜੇ ਨੇ, ਕਈਆਂ ਦੀ ਹਾਲਤ ਕਾਫੀ ਖਰਾਬ ਹੈ, ਸਿਹਤ ਵਿਭਾਗ ਕੋਈ ਧਿਆਨ ਨਹੀਂ ਦੇ ਰਿਹਾ। ਇਸ ਨੂੰ ਲੈ ਕੇ ਮੌਜੂਦਾ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ। ਉਹਨਾਂ ਵੱਲੋਂ ਆਰੋਪ ਲਗਾਏ ਗਏ ਕਿ ਪੈਸੇ ਲੈ ਕੇ ਅੰਦਰ ਮੈਡੀਕਲ ਕਰਵਾਏ ਜਾ ਰਹੇ ਨੇ ਅਤੇ ਉਹ ਪਿਛਲੇ 3 ਤੋਂ 4 ਘੰਟੇ ਤੋਂ ਖੜੇ ਨੇ ਅਤੇ ਉਹਨਾਂ ਨੂੰ ਟੋਕਨ ਮਿਲ ਰਹੇ ਨੇ, ਪਰ ਕੁਝ ਲੋਕ ਬਾਅਦ ਦੇ ਵਿੱਚ ਆ ਕੇ ਸਿੱਧਾ ਅੰਦਰ ਜਾ ਕੇ ਮੈਡੀਕਲ ਕਰਵਾ ਰਹੇ ਨੇ।
ਮੇਰਾ ਹਰਦੇਨ ਸਿੰਘ ਜੀ।
ਅੱਛਾ, ਤੁਸੀਂ ਮੈਡੀਕਲ ਕਰਾਉਣ ਆਏ ਹੋ?
ਮੈਡੀਕਲ ਕਰਾਉਣ ਆਇਆ ਆਪਣੀ ਸਿਸਟਰ ਦਾ।
ਕੀ ਗੱਲਬਾਤ ਹੋ ਗਈ ਤੇ ਹੰਗਾਮਾ ਹੋ ਗਿਆ?
ਗੱਲਬਾਤ ਇਹ ਹੋਈ ਹੈ ਜੀ, ਸਾਨੂੰ ਹੋ ਗਏ 2:30 ਵਜੇ ਦੇ ਅਸੀਂ ਆ ਕੇ ਉਰੇ ਖੜੇ ਹੋਏ ਆ, ਠੀਕ ਹੈ ਜੀ, ਸਾਡੀ ਵਾਰੀ ਨਹੀਂ ਆਉਂਦੀ। ਆ ਨੰਬਰ ਮੇਰਾ ਲਾ ਕੇ ਦਿੱਤਾ 13 ਨੰਬਰ। ਔਰ ਜਦੋਂ ਮੈਂ ਆਇਆ ਸੀਗਾ, ਜਦੋਂ ਮੈਂ ਆਇਆ ਉਦੋਂ 7 ਨੰਬਰ ਚੱਲਦਾ ਸੀ 2.5 ਘੰਟੇ ਪਹਿਲਾਂ, ਠੀਕ ਹੈ ਜੀ, ਹਜੇ ਵੀ 8 ਨੰਬਰ ਚੱਲਦਾ ਆ। ਭਾਈ ਸਾਹਿਬ ਇੱਕ ਮਸੇੜੀ ਵਾਲੇ ਕੋਈ ਆਏ ਆ, ਵੱਡੇ ਉਹਦੇ ਵਾਲੇ ਆ ਕਿ ਕੌਣ ਆ ਮੈਨੂੰ ਨਹੀਂ ਪਤਾ ਕੌਣ ਨੇ, ਉਹ ਆਏ ਆ, ਆਂਦਿਆਂ ਸਾਡੇ ਤੋਂ ਪਹਿਲਾਂ ਉਹਨਾਂ ਨੂੰ ਅੰਦਰ ਖੜਾ ਕਰਤਾ ਇਹਨਾਂ ਦੇ ਮੁਲਾਜ਼ਮਾਂ ਨੇ।
ਕਾਰਨ ਕੀ ਸਮਝਦੇ?
ਕਾਰਨ ਸਮਝਦੇ ਆ ਜਾਂ ਪੈਸੇ ਦਿੱਤੇ ਆ ਜਾਂ ਰੋਬ ਆ ਅਗਲੇ ਦਾ, ਵੱਡੀ ਪੋਸਟ ਤੇ ਆ ਕੋਈ। ਅਸੀਂ ਛੋਟੇ ਬੰਦੇ ਆ, ਅਸੀਂ ਖੜੇ ਆ ਉਦੋਂ ਦੇ ਇੱਥੇ।
ਤੁਸੀਂ ਐਲੀਗੇਸ਼ਨ ਵੀ ਲਾਏ ਡਾਕਟਰਾਂ ਦੇ ਉੱਪਰ ਤੁਹਾਡਾ?
ਹਾਂ, ਬਿਲਕੁਲ ਐਲੀਗੇਸ਼ਨ ਲਾ ਰਹੇ ਆ, ਤਾਂ ਹੀ ਤੁਸੀਂ ਦੱਸੋ, ਤੁਸੀਂ ਸਾਨੂੰ ਜਵਾਬ ਦੇ ਦਿਓ। ਅਸੀਂ 2.5 ਘੰਟੇ ਤੋਂ ਖੜੇ, 13 ਨੰਬਰ ਆ ਉਹਨਾਂ ਦਾ, ਜਿਨ੍ਹਾਂ ਦਾ ਕੋਈ ਨੰਬਰ ਨਹੀਂ, ਜਿਹੜਾ ਹੁਣੇ ਗੱਡੀ ਲੈ ਕੇ ਆਇਆ ਤੇ ਉਹਦੀ ਵਾਰੀ ਕਿੱਦਾਂ ਆ ਜੂਗੀ, ਮੈਨੂੰ ਦੱਸੋ।
ਬੰਦਾ ਅੰਦਰ ਲੈ ਕੇ ਗਏ ਜੀ ਉਹਨਾਂ?
ਬਿਲਕੁਲ ਗਿਆ, ਅੰਦਰ ਹੀ ਆ ਉਹ, ਉਹ ਬੈਠੇ ਹੋਏ ਆ ਅੰਦਰ, ਉਹਨਾਂ ਦਾ ਮੈਡੀਕਲ ਹੋ ਰਿਹਾ।
ਇਸ ਮਾਮਲੇ ਤੁਸੀਂ ਆਏ ਹੋ?
ਮੈਂ ਮਾਮਲੇ 'ਚ ਆਇਆ, ਮੇਰੀ ਸਿਸਟਰ ਦਾ ਮੈਂ ਉਹ ਕਰਾਉਣ ਆਇਆ ਮੈਡੀਕਲ ਉਰੇ, MLR ਕਟਾਉਣ ਆਇਆ। ਉਹਨਾਂ ਨਾਲ ਡੋਮੈਸਟਿਕ ਵਾਇਲੈਂਸ ਹੋਇਆ ਸੀ, ਉਹਦੀ MLR ਕਟਾਉਣ ਆਇਆ, ਜਦ ਕਿ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ, ਉਹਦਾ ਗਲਾ ਘੋਟਿਆ ਗਿਆ, ਬਹੁਤ ਔਖੇ ਹੋ ਰਹੇ ਆ ਕਦੋਂ ਦਾ। ਮੈਨੂੰ ਭਾਜੀ 2:30 ਵਜੇ ਦਾ ਬੈਠਾ, ਹੁਣ ਟਾਈਮ ਦੇਖ ਲਓ, 6 ਵੱਜਣ ਵਾਲੇ ਨੇ।
ਕੀ ਕਹਿ ਰਹੇ ਨੇ ਡਾਕਟਰ ਅੰਦਰ?
ਡਾਕਟਰ ਵਾਰੀ ਨਹੀਂ ਆਉਣ ਦਿੰਦੇ ਪਏ, ਕਹਿਣਾ ਕੀ ਉਹਨਾਂ ਨੇ। ਉਹ ਜਿਹੜਾ ਕੋਈ ਉਹਦੇ ਵਾਲਾ ਬੰਦਾ ਆਂਦਾ, ਮਿੰਟ 'ਚ ਉਹਨੂੰ ਅੰਦਰ ਵਾੜ ਦਿੰਦੇ ਆ। ਇਹਨਾਂ ਦਾ ਜਿਨ੍ਹਾਂ ਨੇ ਬਾਹਰ ਖੜਾ ਕੀਤਾ ਪੀਐਨ, ਉਹ 1 ਮਿੰਟ ਲਾਇਆ ਉਹਨੇ ਉਹ ਬੰਦਿਆਂ ਨੂੰ, ਬਾਕੀ ਸਾਰੇ ਖੜੇ ਆ, 8 ਨੰਬਰ ਆ, 13 ਨੰਬਰ ਆ, ਮੇਰਾ ਵਾ, ਸਾਰੇ ਖੜੇ ਨੇ।
ਡਾਕਟਰ ਦੀ ਮਿਲੀ ਭਗਤ?
ਪੈਸਿਆਂ ਦਾ ਦੇਖੋ ਲੈਣ ਦੇਣ ਤਾਂ ਹੁਣ ਉਹਨਾਂ ਦੇ ਅੰਦਰ ਜਾ ਕੇ ਹੀ ਹੁੰਦਾ ਨਾ, ਸਾਹਮਣੇ ਤਾਂ ਕੋਈ ਵੀ ਨਹੀਂ ਕਰਦਾ, ਸ਼ਰੇਆਮ ਤਾਂ ਨਹੀਂ ਕਰਦਾ।
ਮਿਲੀ ਭਗਤ ਹੈ ਜੀ ਫਿਰ?
ਹੋ ਸਕਦੀ ਹੈ ਜੀ, ਬਿਲਕੁਲ ਹੋ ਸਕਦੀ ਹੈ, ਕਿਉਂਕਿ ਆ ਸਾਡੀ ਵਾਰੀ ਨਹੀਂ ਆਈ ਹੈ ਤਾਂ ਅਸੀਂ ਤਾਂ ਕਵਾਂਗੇ ਹੀ ਨਾ, ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ ਹੈ?
ਹੋਰ ਵੀ ਲੋਕ ਅੱਛਾ, ਲੱਗਦਾ ਇਸ ਕਿਤੇ ਨਾ ਕਿਤੇ ਜਿਹੜੀ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ, ਡਾਕਟਰਾਂ ਦੀ ਵੀ ਕਮੀ ਹੈ।
ਬਿਲਕੁਲ ਕਰਨਾ ਚਾਹੀਦਾ, ਜਿੱਦਾਂ ਟੋਕਨ ਵਾਈਜ਼ ਇਹਨਾਂ ਨੂੰ ਭੇਜਣਾ ਚਾਹੀਦਾ।
ਨਹੀਂ ਸੁਣੀ।
ਹੁਣ ਮੰਨ ਲਓ ਆਹ ਖੜੇ ਆ ਬੰਦੇ, ਜਿਹੜੇ ਨੰਬਰਾਂ ਵਾਲੇ ਬੰਦੇ ਖੜੇ ਆ, ਉਹਨਾਂ ਨੂੰ ਕਿਉਂ ਨਹੀਂ ਜਾਣ ਦੇ ਰਹੇ ਤੁਸੀਂ? ਦੂਜਾ ਬੰਦਾ ਜਿਹੜਾ ਕੋਈ ਆ ਰਿਹਾ, ਉਹਨੂੰ 1 ਮਿੰਟ ਤੋਂ ਪਹਿਲਾਂ ਤੁਸੀਂ ਅੰਦਰ ਭੇਜਤਾ, ਕਿਉਂ? ਵਜ੍ਹਾ ਉਹਦੀ?
ਉਹਦੀ ਵਜ੍ਹਾ ਹੋਵੇਗੀ ਕੋਈ। ਮੰਗ ਇਹੀ ਆ ਵੀ ਇੱਥੇ ਕੋਈ ਪ੍ਰਸ਼ਾਸਨ ਆ ਕੇ ਧਿਆਨ ਰੱਖੇ ਵੀ ਜਿੱਦਾਂ ਟੋਕਨ ਵਾਈਜ਼ ਨੰਬਰ ਚੱਲਦਾ ਉਦਾਂ ਹੀ ਚੱਲਣ, ਵੀ ਇਹਨਾਂ ਦੀ ਮਨਮਰਜ਼ੀ ਨਾ ਚੱਲੇ, ਵੀ ਇਹ ਇਹਨਾਂ ਨੂੰ ਸਰਕਾਰ ਨੇ ਰੱਖਿਆ ਤੇ ਇਹ ਸਰਕਾਰ ਦੇ ਇੱਕ ਤਰ੍ਹਾਂ ਦੇ ਨੌਕਰ ਹੀ ਨੇ, ਸਮਝ ਗਏ ਨਾ? ਸਰਕਾਰ ਇਹਨਾਂ ਨੂੰ ਤਨਖਾਹਾਂ ਭਰਦੀ ਆ।
ਇਹ ਅਫਸਰ ਸਮਝਦੇ
ਇਹ ਅਫਸਰ ਸਮਝਦੇ ਆਪਣੇ ਆਪ ਨੂੰ।
ਇਹ ਕਹਿੰਦੇ ਸਾਡੇ ਤੋਂ
ਇਹ ਉਲਟਾ ਸਾਨੂੰ ਧੱਕੇ ਮਾਰਦੇ ਪਏ ਆ ਵੀ ਤੁਸੀਂ ਬਾਹਰ ਚੱਲੋ, ਜਿਹੜਾ ਕੋਈ ਵਧੀਆ ਬੰਦਾ ਉਹ ਅੰਦਰ ਜਾ ਰਿਹਾ ਇਹਨਾਂ ਦੇ ਨਾਲ।
ਓਕੇ ਜੀ, ਥੋੜਾ ਥੱਲੇ ਕਰ ਲਓ ਬਈ। ਬਾਬੇ, ਕੀ ਨਾਮ ਹੈ ਤੁਹਾਡਾ ਜੀ?
ਭਾਈ, ਮੇਰਾ ਨਾਂ ਜੀ ਰਵਿੰਦਰਪਾਲ ਸਿੰਘ, ਬਾਬਾ ਜੀ ਬਰਗਰ ਵਾਲੇ ਕਹਿੰਦੇ ਆ। ਭਾਈ, 10 ਨੰਬਰ ਹੈ ਤੇ ਜਿਹੜੇ 15 15 16 16 ਨੰਬਰ ਵਾਲੇ ਅੰਦਰ ਜਾ ਰਹੇ ਨੇ। ਤੇ ਤੁਸੀਂ ਦੇਖ ਲਓ ਭਾਜੀ, ਮੈਂ 3 ਵਜੇ ਦਾ ਖੜਾ, 5:30 ਹੋਣ ਵਾਲੇ ਆ, 2.5 ਘੰਟੇ ਹੋ ਗਏ ਭਾਜੀ। ਮੇਰੇ ਪੇਨ ਹੋ ਰਹੀ ਹੈ, ਸੱਟ ਲੱਗੀ ਬਹੁਤ ਜ਼ਿਆਦਾ, ਠੀਕ ਹੈ ਜੀ। ਮੇਰੇ ਥੋੜਾ ਸੁਣਨ ਦੀ ਵੀ ਪ੍ਰੋਬਲਮ ਆ ਗਈ ਹੈ ਸੱਟ ਲੜਾਈ ਕਰਕੇ। ਫਿਰ ਵੀ ਭਾਜੀ, ਮੇਰੇ ਨਾਲ ਇੱਕ ਭਈਆ ਰੇੜੀ ਲਾਉਂਦਾ ਵਾ ਤੇ ਉਹਨੇ ਉੱਥੇ ਮੇਰੇ ਦੁਕਾਨ ਮੇਰੇ ਨਾਲ ਝਗੜਾ ਕੀਤਾ ਰੇੜੀ ਲਗਾਉਣ ਨੂੰ ਲੈ ਕੇ।
ਹੁਣ ਮੰਗ ਕੀ ਹੈ?
ਭਾਈ, ਮੰਗ ਇਹ ਹੈ ਵੀ ਇੱਥੇ ਸਰਕਾਰ ਜਿਹੜਾ ਨਾ ਉਹ ਜਿਹੜਾ ਸਿਸਟਮ ਹੈ ਕੰਪਿਊਟਰਾਈਜ਼ਡ ਕਰੇ। ਆਹ ਜਿਹੜੇ ਹੱਥ ਵਾਲੇ ਕੂਪਨ ਹੈ, ਇਹ 'ਚ ਸਾਰਾ ਘਪਲਾ ਵਾ।
ਠੀਕ ਹੈ।
ਕੰਪਿਊਟਰ ਪਰਚੀ ਹੋਣੀ ਚਾਹੀਦੀ ਹੈ ਤਾਂ ਜੋ ਇਹ ਜਿਹੜਾ ਪਾਰਦਰਸ਼ੀ ਕੰਮ ਚੱਲੇ।
Ludhiana Live ਦੇ ਲਈ ਹਨੀ ਦੀ ਰਿਪੋਰਟ।